ਸਤਿ ਸ਼੍ਰੀ ਅਕਾਲ ਦੋਸਤੋ, ਗਵਾਚੀਆਂ ਪੈੜਾਂ ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਫਿਰ ਇੱਕ ਹੋਰ ਗਜ਼ਲ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਬਿਨਾਂ ਦੇਰ ਕੀਤਿਆਂ ਅਗਲੀ ਗਜ਼ਲ ਤੁਹਾਡੇ ਸਾਹਮਣੇ ਪੇਸ਼ ਹੈ। ਅਰਜ਼ ਹੈ ਜੀ ਕਿ ਵਕਤ ਤੇ ਪੈਸਾ ਜ਼ਾਇਆ ਨਾ ਕਰ, ਵਕਤ ਤੇ ਪੈਸਾ ਜ਼ਾਇਆ ਨਾ ਕਰ, ਹਰ ਗੱਲ ਦਿਲ ਤੇ ਲਾਇਆ ਨਾ ਕਰ। ਝੱਟ ਪਹਿਚਾਣ 'ਚ ਆ ਜਾਨਾ ਏਂ, ਝੱਟ ਪਹਿਚਾਣ 'ਚ ਆ ਜਾਨਾ ਏਂ, ਐਵੇਂ ਰੂਪ ਵਟਾਇਆ ਨਾ ਕਰ। ਅਗਲਾ ਸ਼ੇਰ ਹੈ ਜੀ ਕਿ ਸਭ ਕੋਲ ਕਰ ਦਿੰਦਾ ਬਦਨਾਮੀ, ਸਭ ਕੋਲ ਕਰ ਦਿੰਦਾ ਬਦਨਾਮੀ, ਮੰਗਵੇਂ ਕੱਪੜੇ ਪਾਇਆ ਨਾ ਕਰ, ਮੰਗਵੇਂ ਕੱਪੜੇ ਪਾਇਆ ਨਾ ਕਰ। ਧੀਆਂ ਵਾਲੇ ਘਰ ਵਿੱਚ ਬੀਬਾ, ਬੇਵਕਤੀ ਇੰਜ ਜਾਇਆ ਨਾ ਕਰ। ਧੀਆਂ ਵਾਲੇ ਘਰ ਵਿੱਚ ਬੀਬਾ, ਬੇਵਕਤੀ ਇੰਜ ਜਾਇਆ ਨਾ ਕਰ। ਅਗਲਾ ਸ਼ੇਰ ਹੈ ਜੀ ਕਿ ਆਪਣੇ ਘਰ ਦੀ ਰੁੱਖੀ ਚੰਗੀ, ਆਪਣੇ ਘਰ ਦੀ ਰੁੱਖੀ ਚੰਗੀ, ਦਰ ਦਰ ਦੀ ਖੇਹ ਖਾਇਆ ਨਾ ਕਰ। ਆਪਣੇ ਘਰ ਦੀ ਰੁੱਖੀ ਚੰਗੀ, ਦਰ ਦਰ ਦੀ ਖੇਹ ਖਾਇਆ ਨਾ ਕਰ। ਅਗਲਾ ਸ਼ੇਰ ਹੈ ਜੀ ਕਿ ਜੋ ਧੀਆਂ ਦੇ ਤਨ ਨੂੰ ਚਿੱਤਰਨ, ਜੋ ਧੀਆਂ ਦੇ ਤਨ ਨੂੰ ਚਿੱਤਰਨ, ਐਸੇ ਨਗਮੇ ਗਾਇਆ ਨਾ ਕਰ। ਪਿੱਠ ਦੀਆਂ ਨਸਾਂ ਚੜ੍ਹਾ ਬੈਠੇਂਗਾ, ਪਿੱਠ ਦੀਆਂ ਨਸਾਂ ਚੜ੍ਹਾ ਬੈਠੇਂਗਾ, ਬਹੁਤਾ ਜ਼ੋਰ ਲਗਾਇਆ ਨਾ ਕਰ। ਪਿੱਠ ਦੀਆਂ ਨਸਾਂ ਚੜ੍ਹਾ ਬੈਠੇਂਗਾ, ਬਹੁਤਾ ਜ਼ੋਰ ਲਗਾਇਆ ਨਾ ਕਰ। ਜੋ ਹੋਣਾ ਏ ਹੋ ਕੇ ਰਹਿਣਾ ਏ, ਜੋ ਹੋਣਾ ਏ ਹੋ ਕੇ ਰਹਿਣਾ ਏ, ਥਾਂ ਥਾਂ ਲੱਤ ਫਸਾਇਆ ਨਾ ਕਰ। ਜੋ ਹੋਣਾ ਏ ਹੋ ਕੇ ਰਹਿਣਾ ਏ, ਥਾਂ ਥਾਂ ਲੱਤ ਫਸਾਇਆ ਨਾ ਕਰ। ਆਪਣੀ ਗੱਲ ਮਨਵਾਵਣ ਦੇ ਲਈ, ਆਪਣੀ ਗੱਲ ਮਨਵਾਵਣ ਦੇ ਲਈ ਅੜਿਆ ਖੌਰੂ ਪਾਇਆ ਨਾ ਕਰ। ਆਪਣੀ ਗੱਲ ਮਨਵਾਵਣ ਦੇ ਲਈ ਅੜਿਆ ਖੌਰੂ ਪਾਇਆ ਨਾ ਕਰ। ਅਗਲਾ ਸ਼ੇਰ ਹੈ ਕਿ ਲੰਮਿਆਂ ਦੇ ਨਾਲ ਫੱਬਣ ਦੇ ਲਈ, ਲੰਮਿਆਂ ਦੇ ਨਾਲ ਫੱਬਣ ਦੇ ਲਈ ਅੱਡੀਆਂ ਚੁੱਕ ਦਿਖਾਇਆ ਨਾ ਕਰ। ਲੰਮਿਆਂ ਦੇ ਨਾਲ ਫੱਬਣ ਦੇ ਲਈ ਅੱਡੀਆਂ ਚੁੱਕ ਦਿਖਾਇਆ ਨਾ ਕਰ। ਬੇਸ਼ੱਕ ਖੁੱਲ੍ਹ ਕੇ ਝੂਠ ਬੋਲਦਾ ਏਂ, ਬੇਸ਼ੱਕ ਖੁੱਲ੍ਹ ਕੇ ਝੂਠ ਬੋਲਦਾ ਏਂ, ਸੱਚ ਸੁਣ ਕੇ ਘਬਰਾਇਆ ਨਾ ਕਰ। ਬੇਸ਼ੱਕ ਖੁੱਲ੍ਹ ਕੇ ਝੂਠ ਬੋਲਦਾ ਏਂ, ਸੱਚ ਸੁਣ ਕੇ ਘਬਰਾਇਆ ਨਾ ਕਰ। ਲਾਸਟ ਸ਼ੇਰ ਹੈ ਜੀ ਕਿ ਜੱਜ ਤੂੰ ਕਮਲਾ ਤੇ ਨਹੀਂ ਲੱਗਦਾ, ਜੱਜ ਤੂੰ ਕਮਲਾ ਤੇ ਨਹੀਂ ਲੱਗਦਾ, ਪਰ ਆਹ ਕਮਲ ਕਦਾਇਆ ਨਾ ਕਰ। ਜੱਜ ਤੂੰ ਕਮਲਾ ਤੇ ਨਹੀਂ ਲੱਗਦਾ, ਪਰ ਆਹ ਕਮਲ ਕਦਾਇਆ ਨਾ ਕਰ। ਵਕਤ ਤੇ ਪੈਸਾ ਜ਼ਾਇਆ ਨਾ ਕਰ, ਹਰ ਗੱਲ ਦਿਲ ਤੇ ਲਾਇਆ ਨਾ ਕਰ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।